ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਡੋਕੇ ਤੋਂ ਕਵਰ ਕਰ ਰਹੇ ਹਾਂ ਦੋਸਤੋ, ਘਰੇਲੂ ਪਰਿਵਾਰ ਦੇ ਘਰੋਂ। ਤੇ ਦੋਸਤੋ, ਇਹਨੂੰ ਜ਼ਿਲ੍ਹਾ ਮੁਕਤਸਰ ਸਾਹਿਬ ਪੈ ਜਾਂਦਾ ਦੋਸਤੋ ਇਸ ਪਿੰਡ ਨੂੰ, ਤੇ ਤਹਿਸੀਲ ਬਰੀ ਵਾਲਾ ਪੈਂਦੀ ਹੈ ਦੋਸਤੋ। ਬਾਈ ਦੇ ਦੋਸਤੋ ਘਰ ਦੇ ਹੀ ਪਸ਼ੂ ਆ, ਤੇ ਦੋਸਤੋ ਇੱਕ ਦੋ ਪਸ਼ੂ ਬਾਈ ਦੇ ਘਰੇ ਰੱਖੇ ਹੋਏ ਆ। ਅੱਜ ਦੋਸਤੋ ਤਾਜ਼ੀ ਸੂਈ ਗਾਂ ਵਿਕਾਊ ਕੀਤੀ ਹੈ ਦੋਸਤੋ, ਸਾਰੀ ਡਿਟੇਲ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈ ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਠੀਕ ਆ। ਨਾਂ ਦੱਸੀ ਬਾਈ।
ਮਨਪ੍ਰੀਤ ਸਿੰਘ ਹੈ ਜੀ।
ਮਨਪ੍ਰੀਤ ਸਿੰਘ ਬਾਈ। ਮਨ- ਮਨਪ੍ਰੀਤ, ਇੱਕ ਵਾਰੀ ਨੰਬਰ ਵੀ ਦੱਸ ਦੀ।
ਨੜਿਨਵੇਂ ਇੱਕ ਪਚਵੰਜਾ ਜ਼ੀਰੋ ਜ਼ੀਰੋ ਨੌਂ ਸੌ ਸਤਾਨਵੇਂ।
ਨੜਿਨਵੇਂ ਇੱਕ ਪਚਵੰਜਾ ਜ਼ੀਰੋ ਜ਼ੀਰੋ ਨੌ ਸੌ ਸਤਾਨਵੇਂ।
ਹਾਂਜੀ ਬਾਈ।
ਠੀਕ ਆ। ਤੇ ਬਾਈ ਗਾਂ ਆਪਣੇ ਘਰ ਦੀ ਆ?
ਹਾਂਜੀ ਬਾਈ, ਘਰ ਦੀ ਆ।
ਠੀਕ ਆ। ਕਿੰਨਵਾਂ ਸੂਆ ਸੂਣੀ ਆ ਬਾਈ?
ਇਹ ਵੀਰੇ ਤੀਜਾ ਸੂਆ ਸੂਣੀ ਹੁਣ।
ਅ, ਸੂਈ ਵੀ ਤੀਜਾ ਸੂਆ ਸੂਈ ਵੀ ਹੈ।
ਹਾਂਜੀ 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 ਹਾਂਜੀ।
ਠੀਕ ਆ। ਤੇ ਬੱਚਾ ਕੀ ਦੇਤਾ ਬਾਈ?
ਬੱਚਾ ਬੱਚਾ ਦਿੱਤਾ ਬਾਈ, ਡੈਨਮਾਰਕ ਦਾ ਹੀ ਇਹਨੇ ਭਰਾਇਆ ਸੀ ਟੀਕਾ।
ਵੱਛਾ ਦਿੱਤਾ। ਠੀਕ ਠੀਕ ਆ, ਡੈਨਮਾਰਕ ਦੇ ਟੀਕੇ ਦਾ ਵੱਛਾ।
ਹਾਂਜੀ ਹਾਂਜੀ
ਠੀਕ ਆ। ਤੇ ਬਾਈ ਜੇਰ ਜੂਰ ਪੈ ਗਈ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਤੇ ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ ਇਹ?
ਬਾਈ ਜੀ, ਪਿਛਲੇ ਸੂਏ ਨੇ ਤੇਈ ਲੀਟਰ ਦੁੱਧ ਦਿੱਤਾ ਜੀ।
ਤੇਈ ਲੀਟਰ ਜਿਹੜਾ ਆਪਾਂ ਚੋਇਆ ਹੋਇਆ।
ਹਾਂਜੀ ਹਾਂਜੀ।
ਠੀਕ ਆ।
ਤੇ ਐਤਕੀ ਜੇ ਚੰਗੀ ਸੇਵਾ ਹੋ ਗਈ ਤੇ ਹੋ ਸਕਦਾ ਪੱਚੀ ਲੀਟਰ ਕਰ ਦੂ।
ਠੀਕ ਠੀਕ ਆ।
ਹਾਂਜੀ।
ਲਓ ਬਈ, ਬਾਈ ਕਹਿੰਦਾ ਬਾਕੀ ਸੇਵਾ ਤੇ ਨਿਰਭਰ ਹੁੰਦਾ ਦੋਸਤੋ। ਤੇਈ ਲੀਟਰ ਦੁੱਧ ਇਹਨੇ ਦੂਜੇ ਸੂਏ ਕੱਢਿਆ, ਐਤਕੀ ਤੀਜਾ ਸੂਆ ਸੂਈ ਹੋਈ ਹੈ। ਲੈ ਵੀ ਬੱਚਾ ਬੰਨ੍ਹ ਲਈ, ਕਿਤੇ ਥਣ ਵਿਖਾਉਣ ਤੋਂ ਪਹਿਲਾਂ ਕਿਤੇ ਚੁੰਘਣ ਨਾ ਲੱਗ ਪਏ। ਵੇਖ ਸਕਦੇ ਆ ਥਣਾਂ ਦਾ ਸਾਈਜ਼ ਦੋਸਤੋ, ਵੇਖ ਸਕਦੇ ਆ ਮੋਟਾ ਮੋਟਾ ਥਣ ਆ, ਮੁੱਠੀ ਚਵਾਈ ਵਾਲਾ, ਬਹੁਤ ਸੋਹਣਾ, ਕੋਈ ਫੋੜ ਛਾਂਗ ਨਹੀਂ ਦੋਸਤੋ, ਕੱਦ ਕਾਠ ਸੋਹਣਾ। ਤੇ ਮਗਰਲੇ ਪਾਸੋਂ ਵੀ ਦੋਸਤੋ ਤੁਹਾਨੂੰ ਹਵਾਨਾ ਵਿਖਾ ਦਿੰਨੇ ਆ, ਕਿਉਂਕਿ ਸ਼ਾਮ ਦਾ ਵੇਲਾ ਦੋਸਤੋ, ਤਾਂ ਲਗਭਗ ਚਾਰ ਕੁ ਦਾ ਟਾਈਮ ਹੋਊਗਾ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰਿਓ ਜੇ, ਕਿਉਂਕਿ ਸੁਬਾਹ ਦੀ ਚਵਾਈ ਹੋਈ ਹੁੰਦੀ ਹੈ। ਵੇਖ ਸਕਦੇ ਆ ਚਾਰੇ ਥਣ ਸੇਮ ਸਾਈਜ਼ ਦੇ ਵਿੱਚ ਆ। ਬਾਕੀ ਤੋਰ ਕੇ ਵਿਖਾਉਣੇ, ਕੱਦ ਕਾਠ ਸੋਹਣਾ, ਥੋੜ੍ਹੀ ਨਾ ਫਿੱਕੇ ਅੰਗਾਂ ਦੇ ਵਿੱਚ ਆ, ਕਿਉਂਕਿ ਸੇਵਾ ਤੇ ਨਿਰਭਰ ਹੁੰਦਾ। ਤਾਂ ਵੀ ਤੋਰ ਲਈ ਮਾੜੀ, ਤੋਰ ਕੇ ਵਿਖਾ ਦਈਏ। ਵੇਲ ਲੈਂਥ ਦੀ ਚੰਗੀ ਆ ਦੋਸਤੋ। ਜਿਹੜਾ ਵੀਰ ਦੋਸਤੋ ਸਾਂਭਦਾ ਨਾ ਚੰਗੀ ਤੇ ਸੋਹਣਾ ਦੁੱਧ ਪਿਆ ਜੂ, ਕਿਉਂਕਿ ਥੋੜਾ ਜਿਹਾ ਕ੍ਰੋਸ ਪਨ ਜ਼ਰੂਰ ਆ। ਵੇਖ ਸਕਦੇ ਆ ਹਵਾਨਾ ਫਿਕਸ ਜਿਹਾ ਆ, ਵੇਖ ਸਕਦੇ ਆ ਬਹੁਤ ਸੋਹਣਾ ਹਵਾਨਾ ਦੋਸਤੋ। ਜੇ ਗੱਲ ਕਰੀਏ ਨਾ ਫਿਕਸ ਹੀ ਆ, ਤੇ ਥਣ ਵੀ ਸੋਹਣਾ ਲੱਗਿਆ ਹੋਇਆ। ਥੋੜਾ ਜਿਹਾ ਕ੍ਰੋਸ ਪਾਣਾ, ਕਿਉਂਕਿ ਇਦੂ ਗਰਮੀ ਬਾਅਦ ਆਉਣੀ ਹੈ ਦੋਸਤੋ, ਗਰਮੀ ਆਉਣੀ ਆ। ਤੇ ਲਗਭਗ ਦੋਸਤੋ ਇਹਨੇ ਸੋਹਣਾ ਦੁੱਧ ਪਿਆ ਜਾਣਾ। ਰੇਟ ਆਪਾਂ ਵੀਰ ਤੋਂ ਪੁੱਛ ਲੈਂਦੇ ਆ ਵੀ ਰੇਟ ਕੀ ਕਰ ਦਿਆਂਗੇ ਫਿਰ?
ਰੇਟ ਵੀਰੇ ਤਿਰਾਸੀ ਹਜ਼ਾਰ ਰੁਪਈਆ ਮੁੱਲ।
ਤਿਰਾਸੀ ਹਜ਼ਾਰ।
ਹਾਂਜੀ, ਹੋ ਜੂਗਾ ਜੀ, ਮੌਕੇ ਤੇ ਹੋ ਜੂਗਾ।
ਕੋਈ ਮਾਨਤਾਨ ਹੋ ਜੂਵੇ? ਠੀਕ ਆ। ਲਓ ਬਈ, ਤਿਰਾਸੀ ਹਜ਼ਾਰ ਰੁਪਈਆ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂਗਾ ਜਿਹੜੇ ਵੀਰ ਦੇ ਪਸੰਦ ਹੋਵੇ। ਪਿੰਡ ਹੈਗਾ ਦੋਸਤੋ ਜੰਡੋਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਤਹਿਸੀਲ ਬਰੀ ਵਾਲਾ ਪੈ ਜਾਂਦੀ ਇਸ ਪਿੰਡ ਨੂੰ। ਤੇ ਬਾਈ ਦੀ ਦੋਸਤੋ ਘਰ ਦੀ ਗਾਂ ਹੈਗੀ ਆ, ਤੇਈ ਲੀਟਰ ਦੁੱਧ ਜਿਹੜਾ ਘਰੇ ਚੋਇਆ ਹੋਇਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।